ਵਿਚਾਲੇ ਇੱਕ ਕੰਧ ਆ ਪਿਆਰੋ ਹਉਮੈ ਦੀ, ਉਹ ਟੁੱਟੂਗੀ ਤਾਂ ਸਚਿਆਰ ਹੋਊ, ਤਾਂ ਮਿਲਾਪ ਹੋਊ ਸੱਚ ਦੇ ਨਾਲ ਹੋਊ, ਨਹੀਂ ਤੇ ਨਹੀਂ ਹੋ ਸਕਦਾ। ਸਮਾਂ ਜ਼ਿਆਦਾ ਹੋ ਗਿਆ, ਪਾਤਸ਼ਾਹ ਕਿਰਪਾ ਕਰੇ। ਜਿੰਨੀ ਕੁ ਵਿਚਾਰ ਪਾਤਸ਼ਾਹ ਨੇ ਆਪਾਂ ਨੂੰ ਬਖਸ਼ ਕੀਤੀ ਆ, ਪ੍ਰਵਾਨ ਕਰ ਲੈਣੀ। ਗੱਲ ਤੇ ਆਪਾਂ ਧੰਨ ਗੁਰੂ ਗੋਬਿੰਦ ਸਿੰਘ ਦੇ ਜੀਵਨ ਦੀ ਅਮਰ ਕਥਾ ਦੀ ਕਰ ਰਹੇ ਹਾਂ। ਇਸ ਹੈ ਸਾਰਾ ਕੁਝ ਉਹਦੇ ਉਸੇ ਹੀ ਵਿਸ਼ੇ ਵਿੱਚ ਆ, ਉਹਦੇ ਵਿੱਚੋਂ ਹੀ ਸਭ ਕੁਝ ਨਿਕਲਦਾ ਹੈ। ਇਹ ਪਾਤਸ਼ਾਹ ਸਾਨੂੰ ਸਚਿਆਰ ਬਣਾਉਣ ਨੂੰ 9 ਗੁਰੂਆਂ ਨੇ ਜ਼ੋਰ ਲਾਤਾ, ਢੰਗ ਦੱਸ ਦੱਸ ਕੇ। ਜਦੋਂ ਉਹਨਾਂ ਢੰਗਾਂ ਨੂੰ ਗੁਰਸਿੱਖਾਂ ਨੇ ਵਰਤਿਆ, ਜਦੋਂ ਉਹਨਾਂ ਢੰਗਾਂ ਨੂੰ ਗੁਰੂ ਦੇ ਪਿਆਰਿਆਂ ਨੇ ਵਰਤਿਆ, ਸਚਿਆਰ ਹੋਏ, ਸਿਆਣੇ ਹੋਏ, ਗੁਰੂ ਤੋਂ ਮੱਤ ਲੈ ਲੈ ਕੇ, ਗੁਰੂ ਤੋਂ ਢੰਗ ਸਿੱਖ ਸਿੱਖ ਕੇ, ਜੀਵਨ ਜਾਚ ਸਿੱਖ ਕੇ, ਤੇ ਜਦੋਂ ਲਾਸਟ ਪੜਾਅ ਤੇ ਪਹੁੰਚੇ, ਭਾਵ ਆਪਣੀ ਮੰਜ਼ਿਲ ਤੇ ਪਹੁੰਚੇ, ਤੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਤੇ ਮੋਹਰ ਹੀ ਲਾਈ। ਧੰਨ ਗੁਰੂ ਗੋਬਿੰਦ ਸਿੰਘ ਨੇ ਤੇ ਮਹਾਰਾਜ ਨੇ ਅੰਮ੍ਰਿਤ ਛਕਾ ਕੇ ਮੋਹਰ ਹੀ ਲਾਈ ਵੀ ਹੁਣ ਪੂਰਾ ਹੋ ਗਿਆ। ਕੁਝ ਨੁਕਤੇ ਆਪਣੇ ਕੋਲੋਂ ਦੱਸ ਦਿੱਤੇ, ਕੁਝ ਸਿਆਣੀਆਂ ਗੱਲਾਂ ਜੀਵਨ ਜਾਚ ਕੁਝ ਆਪਣੇ ਕੋਲੋਂ ਦੱਸ ਦਿੱਤੀ। ਪਿੱਛੋਂ ਸਿੱਖਦੇ ਸਿੱਖਦੇ ਆਣ ਕੇ ਸਚਿਆਰ ਹੋਏ। ਜਦੋਂ ਸਚਿਆਰ ਹੋ ਗਏ ਤੇ ਅੰਮ੍ਰਿਤ ਦੀ ਦਾਤ ਪਾਤਸ਼ਾਹ ਨੇ ਗੁਰਸਿੱਖਾਂ ਦੇ ਝੋਲੀ ਵਿੱਚ ਪਾ ਦਿੱਤੀ। ਆਪਾਂ ਕਈਆਂ ਦਿਨਾਂ ਤੋਂ ਅੰਮ੍ਰਿਤ ਤੇ ਹੀ ਆਣ ਕੇ ਰੁਕੇ ਹੋਏ ਹਾਂ। ਅਜੇ ਉਹ ਵਿਚਾਰ ਸਿਰੇ ਲੱਗ ਨਹੀਂ ਰਹੀ, ਕਿਉਂਕਿ ਗੁਰੂ ਦੀ ਗੱਲ ਨੂੰ ਕੌਣ ਕਹਿ ਸਕਦਾ ਪਿਆਰੋ? ਗੁਰੂ ਦੀ ਗੱਲ ਨੂੰ ਕੌਣ ਕਹਿ ਸਕਦਾ ਹੈ? ਇਹ ਤੇ ਇੱਕ ਅਥਾਹ ਖਜ਼ਾਨਾ ਹੈ, ਸਮੁੰਦਰ ਦਾ ਕਿਸੇ ਨੇ ਅੰਤ ਪਾਇਆ? ਗੁਰੂ ਤੇ ਇੱਕ ਸਮੁੰਦਰ ਹੈ ਪਿਆਰੋ। ਗੁਰੂ ਦਾ ਇੱਕ ਬੁਲਬੁਲਾ ਕਵੇ ਪਾਣੀ ਦਾ, ਮੈਂ ਗੁਰੂ ਦੀ ਵਡਿਆਈ ਕਰ, ਸਮੁੰਦਰ ਦੀ ਵਡਿਆਈ ਕਰ ਦਵਾਂ, ਮੈਂ ਸਮੁੰਦਰ ਨੂੰ ਦੇਖ ਲਵਾਂ, ਉਹ ਦੇਖ ਨਹੀਂ ਸਕਦਾ ਸਮੁੰਦਰ ਨੂੰ। ਸਮੁੰਦਰ ਦੇ ਵਿੱਚ ਸਮਾ ਤੇ ਸਕਦਾ ਹੈ, ਸਮੁੰਦਰ ਦੇ ਵਿੱਚ ਤੇ ਸਮਾ ਸਕਦਾ ਹੈ, ਪਰ ਸਮੁੰਦਰ ਨੂੰ ਦੇਖ ਨਹੀਂ ਸਕਦਾ ਵੀ ਸਮੁੰਦਰ ਕੀ ਆ। ਸਿੱਖ ਇਸੇ ਤਰ੍ਹਾਂ ਹੀ ਗੁਰੂ ਦੇ ਵਿੱਚ ਸਮਾ ਤੇ ਸਕਦਾ ਸਮੁੰਦਰ ਦੇ ਵਿੱਚ, ਪਰ ਗੁਰੂ ਦੇ ਜੀਵਨ ਦੀ, ਗੁਰੂ ਦੀ ਵਡਿਆਈ ਤੋਂ ਸਮਝ ਤੋਂ ਬਾਹਰ ਹੈ।
ਪੂਰਨ ਵਡਿਆਈ ਕਰ ਨਹੀਂ ਸਕਦਾ, ਭਾਵੇਂ ਸਾਰੀ ਉਮਰ, ਇੱਕ ਉਮਰ ਕੀ, ਕਈ ਜਨਮ ਲਾ ਦੇਵੇ। ਜਿਨ੍ਹਾਂ ਦੀ ਆਪਾਂ ਅਮਰ ਕਥਾ ਕਰ ਰਹੇ ਨਾ, ਚਾਹੇ ਆਪਣਾ ਜੀਵਨ ਸਾਰਾ ਹੀ ਲਾ ਦੇਵੇ ਗੁਰੂ ਦੀ ਵਡਿਆਈ ਕਰਨ ਵਾਸਤੇ, ਨਹੀਂ ਕਰ ਸਕਦਾ, ਕੋਈ ਦਾਅਵਾ ਕਰ ਹੀ ਨਹੀਂ ਸਕਦਾ। ਇਸ ਕਰਕੇ ਜਦੋਂ ਮੁਕੰਮਲ ਹੋ ਗਿਆ ਇਹ ਇਨਸਾਨ, ਤੇ ਪਾਤਸ਼ਾਹ ਨੇ ਅੰਮ੍ਰਿਤ ਦੀ ਦਾਤ ਦਿੱਤੀ। ਕਦੋਂ ਦਿੱਤੀ, ਕਿਵੇਂ ਦਿੱਤੀ, ਉਹ ਜਿਵੇਂ ਪਾਤਸ਼ਾਹ ਆਪਣੇ ਤੇ ਕਿਰਪਾ ਕਰਨਗੇ, ਉਦਾਂ ਆਪਾਂ ਅੱਗੇ ਵਿਚਾਰ ਕਰ ਲਵਾਂਗੇ। ਹੋਈਆਂ ਭੁੱਲਾਂ ਦੀ ਖਿਮਾ ਬਖਸ਼ ਕਰਨੀ। ਕੱਲ੍ਹ ਨੂੰ ਜੋ ਪਾਤਸ਼ਾਹ ਆਪਣੇ ਤੇ ਕਿਰਪਾ ਕਰਨਗੇ, ਉਹ ਜੀ ਆਪਾਂ ਕੱਲ੍ਹ ਨੂੰ ਵਿਚਾਰ ਕਰ ਲਵਾਂਗੇ। ਆਓ ਸਰਬੱਤ ਦੇ ਭਲੇ ਵਾਸਤੇ, ਨਗਰ ਖੇੜੇ ਦੀ ਸੁੱਖ ਸ਼ਾਂਤੀ ਵਾਸਤੇ ਸਤਿਗੁਰਾਂ ਦੇ ਚਰਨਾਂ ਵਿੱਚ ਅਰਦਾਸ ਬੇਨਤੀ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।